ਅਗੀ ਤੇ ਲੋਟ ਹੈ ਤੇ ਚਲਾ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਵੀਆਂ ਨੇ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਅੱਜ ਬਾਪੂ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਬਰਨਾ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੈਣੇ ਵਾਲਾ, ਜੰਗੀ ਵਾਲਾ, ਘੱਡਾ ਬੰਨਾ ਨੇ ਵਿਚਾਲੇ ਪਿੰਡਾਂ ਦੇ।
ਹੂੰ ਠੀਕ ਹੈ। ਜ਼ਿਲ੍ਹਾ? ਨੇੜੇ ਪਿੰਡ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਸੂਆ ਦੂਜਾ, ਕੱਦ ਦਾ ਕਰਕੇ ਥੋੜੀ ਜਿਹੀ ਉਹ ਜ਼ਰੂਰ ਹੈ, ਮਤਲਬ ਲੱਗਦੀ ਉਹ ਐਡੀ ਲਿੱਛੀ ਵੀ ਨਹੀਂ, ਰਾਜੀ ਪੂਰੀ ਹੈਗਾ, ਕੱਦ ਵੱਧਦਾ ਜ਼ਰੂਰ।
ਹੂੰ ਠੀਕ ਆ। ਹੂੰ ਕੱਦ ਫੁੱਲ ਆ ਹਨਾ।
ਹਾਂ, ਬਾਕੀ ਦੁੱਧ ਪੱਚੀ ਤੋਂ ਭੋਰਾ ਵੀ ਘੱਟ ਨਹੀਂ ਕੱਢਦੀ।
ਠੀਕ ਆ। ਕਦੋਂ ਸੂਈ ਆ?
ਜੇ ਹੁੰਦੀ ਠੰਡ ਇਹਦੇ ਕਿਹੜਾ ਸਤਾਈ, ਇਹਨੂੰ ਹੋ ਗਿਆ ਜੀ ਘੰਟਾ।
ਹੂੰ ਘੰਟਾ ਕੋ।
ਆ ਜੇ ਤੁਰਪੀ ਤੇ ਬਾਪਾ ਜੂ ਦਸ ਵੀਹ ਮਿੰਟਾਂ 'ਚ।
ਠੀਕ ਆ। ਹੂੰ ਪੈ ਜਾਊਗੀ। ਠੀਕ ਆ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬਹੁਤ ਬਈ ਹੇਤਾ ਮੈਂ ਤੁਹਾਨੂੰ ਕਹਿੰਦਾ ਬੱਚਾ ਜਗਾ ਕੇ ਚਾਰ ਤਿੰਨ ਚਾਰ ਕਿਲੋ ਕੱਢਿਆ, ਬਹਿੰਦੀ ਨਹੀਂ ਸੀਗੀ।
ਹੂੰ ਠੀਕ ਆ। ਆਰਡਰ ਕਮਾਲ ਦਾ, ਨਾੜਾ ਨੂਣਾ ਫੁੱਲ ਚੰਗੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਮੈਂ ਕਿਹਾ ਜੇਰ ਪੈ ਲੈਂਦੇ ਫਿਰ ਕੱਢ ਦਿਆਂਗੇ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਬੱਚਾ ਕੀ ਆ? ਬੱਚਾ ਦਿੱਤਾ?
ਬੱਚਾ
ਬੱਚੇ ਬੜੇ ਚੰਗੇ ਪਾਉਂਦੀ ਆ ਨਾ ਬੱਚਾ ਬਈ, ਬੱਚਾ ਦਿਖਾ।
ਹਾਂ ਜੇ ਕਿਤੇ ਬੱਚੀ ਨੂੰ ਤਾਂ ਨਹੀਂ ਸੀ,
ਹੂੰ ਬਰਡ ਵੀ ਚੰਗੀ ਆ, ਫੁੱਲ ਕੱਦ ਵਾਲੀ ਆ, ਆਰਡਰ ਦੀ ਕੁਆਲਿਟੀ ਕਮਾਲ ਦੀ ਆ, ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ।
ਬੱਚੇ ਦਾ ਕਰੂਗੀ।
ਦੁੱਧ ਅੰਕਲ ਨੇ ਦੱਸਿਆ ਵੀ ਫੁੱਲ ਚੰਗਾ ਪਾਊਗੀ। ਥਣ ਲੇਵਾ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਕਰਮ ਵਾਲੀ ਦੇ ਲੈ ਫੁੱਲ ਚੰਗੀਆਂ ਬਈ। ਬਾਕੀ ਤੋਰਾ ਤਾਰਾ ਚੰਗਾ। ਜੇਰ ਆ ਜਿਹੜੀ ਤੁਰਪੀ, ਬਸ ਜੇਰ ਪੈ ਜਾਣੀ ਆ ਹੋਰ ਅੱਧੇ ਘੰਟੇ ਤਾਈਂ। ਤੇ ਕੀ ਮੁੱਲ ਆ ਬਾਪੂ ਦਾ ਫਿਰ?
ਮੁੱਲ ਆਪਾਂ ਫੋਨ ਤੇ ਹੀ ਦੱਸ ਦਿਆਂਗੇ।
ਜਾਇਜ਼ ਹੋਊਗਾ?
ਹਾਂ ਜੀ ਹਾਂ,
ਠੀਕ ਆ। ਮੁੱਲ ਆ ਬਾਈ ਜਿਹੜਾ ਇਹਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਬੱਚੂ ਦਾ ਕਰਦੀ ਹੈ ਥੋੜਾ ਜਿਹਾ, ਬੱਚੇ ਦਾ ਕਰਦੀ
ਥੋੜਾ ਬੱਚੇ ਦਾ ਕਰਦੀ ਆ, ਕੋਈ ਚੱਕਰ ਨਹੀਂ। ਆਰਡਰ ਕਮਾਲ ਦਾ, ਕੱਦ ਵੱਡ ਫੁੱਲ, ਰੰਗ ਰੂਪ ਚੰਗਾ ਕਰਮ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਠੰਡੀ ਸੀ ਲੰਗ।
ਪੂਰੀ ਜੀ ਪੂਰੀ।
ਠੀਕ ਆ। ਥਣ ਦਿਖਾਉਂਦੇ ਆ ਬਈ, ਥਣ ਦਾ ਸਾਈਜ਼ ਬਹੁਤ ਚੰਗਾ, ਕੱਲਾ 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 ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਤੇ ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਹੋਊਗਾ। ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਸੂਆ ਦੂਜੀ ਹੈ ਜੀ, ਇਹਨੂੰ ਚਾਰ ਕੁ ਦਿਨ ਹੋ ਗਏ।
ਕਦੋਂ ਸੂਈ ਹੈ? ਬੱਚਾ ਕੀ ਹੈ ਮਗਰ?
ਇਹ ਬੱਚੀ ਹੈ।
ਬੱਚੀ ਬੜੀ ਚੰਗੀ ਹੈ ਨਾ ਬੱਚਾ ਬਈ, ਬੱਚੀ ਆ ਮਗਰ, ਬੱਚੀ ਦਿਖਾਉਂਦੇ ਆ, ਬੱਚੀ ਬੜੀ ਚੰਗੀ ਆ।
ਹਾਂ ਜੀ, ਬੱਚੀ ਬਹੁਤ ਵਧੀਆ।
ਲੈ ਜਰਸੀ ਨਸਲ ਦੀ ਹੈ ਨਾ ਬੱਚੀ।
ਹਾਂ ਜੀ ਹਾਂ,
ਹੂੰ ਕਿੰਨੇ ਕੁ ਬੋਲੇ ਤੇ ਆ ਹੁਣ?
ਹੁਣ ਜੀ ਹੈਗਾ ਬਾਰਾਂ ਤੇਰਾਂ ਲੀਟਰ,
ਠੀਕ ਆ। ਖੋਲ ਲਾ, ਤੋੜ ਕੇ ਦਿਖਾ ਦੇ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਆਰਡਰ ਬਹੁਤ ਚੰਗਾ, ਥਣ ਥਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਕਿਵੇਂ ਆ ਦੀ?
ਪੂਰੀ ਵਧੀਆ ਜੀ, ਪੂਰੀ ਚੰਗੀ, ਕੋਈ ਭੂਰ ਨਹੀਂ ਛੱਡਦਾ।
ਪੂਰੀ ਵਧੀਆ। ਹੂੰ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ, ਚੰਗੀ ਆ ਵੜ, ਥਣ ਲੇਵਾ ਬੜਾ ਕਮਾਲ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੰਗੇ ਬੋਲੇ ਤੋਂ ਸਟਾਰਟ ਹੋਈ ਆ।
ਛੀ ਠੰਡੀ ਹੈ।
ਹੋਰ ਕਿੰਨਾ ਕੁ ਦੇ ਦੂ?
ਚਾਹੀਦਾ ਜੀ ਸਤਾਰਾਂ ਅਠਾਰਾਂ ਲੀਟਰ ਸੌਖਾ ਜਾਂ ਅਠਾਰਾਂ ਕੁ।
ਠੀਕ ਆ। ਹੂੰ, ਮੁੱਲ ਇਹਦਾ ਵੀ ਫੋਨ ਤੇ ਹੋ ਜੂ?
ਹਾਂ, ਫੋਨ ਤੇ ਹੀ ਕਰ ਦਾਂਗੇ।
ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਬੱਚੀ ਵੀ ਕੁਆਲਿਟੀ ਵਾਲੀ ਆ, ਖੁਦ ਵੀ ਵਹਿੜ ਚੰਗੀ ਆ, ਫੇਸ ਫੂਸ, ਰੰਗ ਰੂਪ, ਕੱਦ ਵੱਡ ਫੁੱਲ ਚੰਗਾ, ਥਣ ਲੇਵਾ ਬੜਾ ਕਮਾਲ ਤੇ ਨਾੜਾਂ ਨੂੜਾਂ ਬਈ ਦੁੱਧ ਵਾਲੀਆਂ ਫੁੱਲ ਚੰਗੀਆਂ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਪਿਛਾਂਹ ਤੋਂ ਵੀ ਅਡਰ ਚੈੱਕ ਕਰ ਲਓ ਬਈ, ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੇ ਨੇ ਹੋਰ ਵਧੀਆ ਬਣਾ ਲੈਣੀ ਹੈ। ਕੱਲਾ ਕੱਲਾ ਥਣ ਬਈ। ਮੁੱਲ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਮੁੱਲ ਆ ਜਿਹੜੇ ਫੋਨ ਤੇ ਹੋਣਗੇ ਬਈ। ਕਿਸੇ ਵੀਰ ਦੇ ਦੋਵੇਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।